ਗੰਜੇ ਸ਼ਹੀਦਾਂ ਵਿੱਚ ਲਿਖਿਆ ਹੈ, ਜਿਸ ਖਿੱਤੇ ਮੇਂ ਹਮ ਕਹਤੇ ਥੇ ਆਨਾ, ਯਹ ਵਹੀ ਹੈ। ਕਲ ਲੁਟ ਕੇ ਹੈ ਜਿਸ ਜਗਹ ਸੇ ਜਾਨਾ, ਯਹ ਵਹੀ ਹੈ। ਜਿਸ ਜਾਂ ਪੇ ਬੱਚੋਂ ਕੋ ਹੈ ਕਟਾਨਾ, ਯਹ ਵਹੀ ਹੈ। ਮੱਟੀ ਕਹਿ ਦੇਤੀ ਹੈ ਠਿਕਾਨਾ, ਯਹ ਵਹੀ ਹੈ। ਕਹਿੰਦੇ ਭਾਈ ਦਇਆ ਸਿੰਘ, ਇੱਥੇ ਮੇਰੇ ਤੋਂ ਕਰਜ਼ਾ ਲੱਥੇਗਾ। ਇਹ ਉਹ ਜਗ੍ਹਾ ਹੈ ਜਿੱਥੇ ਮੇਰੇ ਦੋ ਲਾਲ ਸ਼ਹੀਦ ਹੋਣੇ ਨੇ। ਜਿਸ ਦਿਨ ਤੁਹਾਨੂੰ ਖੰਡੇ ਦੀ ਪੌਲ ਦਿੱਤੀ ਨਾ ਸਿਰ ਲੈ ਕੇ, ਤੁਸੀਂ ਸਵਾਲ ਕੀਤਾ ਸੀ, ਮਹਾਰਾਜ ਅਸੀਂ ਸਿਰ ਦੇ ਕੇ ਪੌਲ ਲਈ ਹੈ, ਤੁਸੀਂ ਪੌਲ ਲਈ ਕੀ ਦਿੰਦੇ ਹੋ? ਤੇ ਮੈਂ ਤੁਹਾਨੂੰ ਇਹ ਬਚਨ ਕਿਹਾ ਸੀ ਵੀ ਤੁਸੀਂ ਤੇ ਇੱਕ ਸਿਰ ਦਿੱਤਾ ਹੈ, ਮੈਂ ਸਰਬੰਸ ਵਾਰ ਦਵਾਂਗਾ।